ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੋਂ ਸਨੇਕ ਰੈਸਕਿਊ ਜਿਹੜਾ ਹੈਗਾ ਆ ਗਰੁੱਪ, ਉਹਦੇ ਵਿੱਚ ਤੁਹਾਡਾ ਸਵਾਗਤ ਆ। ਕਰਨ ਭਾਈ, ਜਿਹੜੇ ਕਿ ਤੁਸੀਂ ਜਾਣਦੇ ਹੀ ਆ, ਸਨੇਕ ਰੈਸਕਿਊ ਕਰਦੇ ਆਪਣੇ ਹੁਸ਼ਿਆਰਪੁਰ ਦੇ ਵਿੱਚ। ਬਰਸਾਤੀ ਮੌਸਮ ਤੋਂ ਬਾਅਦ ਜਿਹੜੀਆਂ ਆਪਣੇ ਖੁੱਡਾਂ ਭਰ ਜਾਂਦੀਆਂ, ਜਿਸ ਤੋਂ ਬਾਅਦ ਇਹ ਆਪਣੀਆਂ ਖੁੱਡਾਂ ਤੋਂ ਬਾਹਰ ਨਿਕਲਦੇ ਆ ਤੇ ਆਮ ਤੌਰ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦੇ ਆ। ਔਰ ਘਰਾਂ 'ਚ ਜਾ ਕੇ, ਜਿੱਦਾਂ ਕਿ ਇਹਨਾਂ ਦਾ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਜਾ ਕੇ ਅਟੈਕ ਕਰਨਾ, ਕਿਸੇ ਨੂੰ ਜਾ ਕੇ ਬਾਈਟ ਕਰਨੀ। ਇਹਨਾਂ ਨੇ ਆਪਣੇ ਜਾ ਕੇ ਪੇਟ ਪੂਰਤੀ ਦੇ ਲਈ ਇਹਨਾਂ ਨੇ ਚੂਹਿਆਂ ਨੂੰ ਫੜਨਾ ਹੁੰਦਾ ਆ। ਤੋ ਕਈ ਵਾਰੀ ਘਰਾਂ ਦੇ ਵਿੱਚ ਆ ਜਾਂਦੇ ਇਸੇ ਦੇ ਲਈ, ਤੇ ਫਿਰ ਜਦੋਂ ਫੋਨ ਆਉਂਦਾ ਹੈ ਤੇ ਕਰਨ ਭਾਈ ਜਾ ਕੇ ਇਹਨਾਂ ਨੂੰ ਫੜ ਕੇ ਸੇਫਲੀ ਰੈਸਕਿਊ ਕਰਕੇ ਆਪਣੇ ਜੰਗਲ ਦੇ ਵਿੱਚ ਛੱਡਦੇ ਆ। ਤੇ ਅੱਜ ਵੀ ਇਹ ਚਾਰ ਜਿਹੜੇ ਸਨੇਕ ਆ, ਸਾਰੇ ਹੀ ਸਪੈਕਟੀਕਲ ਕੋਬਰੇ ਹੈਗੇ ਆ ਤੇ ਚਾਰੋਂ ਹੀ ਬੜੇ ਖਤਰਨਾਕ ਹੈਗੇ ਆ। ਔਰ ਇਹਨਾਂ ਨੂੰ ਹੁਣ ਅਲੱਗ-ਅਲੱਗ ਘਰਾਂ ਤੋਂ ਫੜ ਕੇ ਹੁਣ ਜੰਗਲ ਦੇ ਵਿੱਚ ਛੱਡਿਆ ਜਾਏਗਾ। ਤੇ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ ਭਾਈ ਤੁਸੀਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਨੇਕ ਹੁੰਦੇ ਆ, ਇਹ ਆਪਣੇ ਭੋਜਨ ਲਈ ਆਉਂਦੇ। ਉੱਦਾਂ ਜੇ ਤੁਹਾਡੇ ਕੋਲੋਂ ਲੰਘਦੇ ਵੀ ਆ, ਇਹ ਉੱਦਾਂ ਨਹੀਂ ਬਾਈਟ ਕਰਦੇ। ਇਹਨਾਂ ਨੇ ਬਾਈਟ ਉਦੋਂ ਹੀ ਕਰਨੀ ਆ ਜਦੋਂ ਤੁਹਾਡਾ ਪੈਰ ਰੱਖ ਹੋ ਗਿਆ ਜਾਂ ਤੁਸੀਂ ਇਹਨਾਂ ਛੇੜਖਾਨੀ ਕਰੋਗੇ। ਜੇ ਤੁਹਾਡੇ ਘਰ ਨਿਕਲਦਾ ਵੀ ਆ ਤਾਂ ਇਹਨੂੰ ਤੁਸੀਂ ਮੈਨੂੰ ਕਾਲ ਕਰ ਸਕਦੇ ਆ, ਵੀਡੀਓ ਦੇ ਉੱਤੇ ਨੰਬਰ ਦਿੱਤਾ ਪਿਆ ਵਾ। ਤੇ ਦੂਜਾ ਨੰਬਰ ਇਹ ਆ ਕਿ ਇਹਨਾਂ ਦਾ ਵੀ ਹੋਣਾ ਬਹੁਤ ਜ਼ਰੂਰੀ ਆ। ਜਿੰਨੀਆਂ ਵੀ ਆਪਣੀਆਂ ਮੈਡੀਸਨ ਆ, 100 ਚੋਂ 80% ਮੈਡੀਸਨ ਇਹਨਾਂ ਦੇ ਹੀ ਵੇਨਮ ਦੇ ਨਾਲ ਬਣਦੀਆਂ ਵਾ। ਇਸ ਕਰਕੇ ਇਹਨਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਨੀਆਂ ਵੀ ਭਿਆਨਕ ਭਿਆਨਕ ਬਿਮਾਰੀਆਂ ਵਾ, ਸਾਰੀਆਂ ਹੀ ਮਤਲਬ ਕਿ ਦਵਾਈਆਂ ਇਹਨਾਂ ਦੇ ਹੀ ਵੇਨਮ ਦੇ ਨਾਲ ਬਣਦੀਆਂ ਵਾ।
ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਰਹਿ ਕੇ ਹੁਸ਼ਿਆਰਪੁਰ ਵਾਸੀਆਂ ਦੀ ਰੱਖਿਆ ਕਰਦੇ ਆ, ਕਿਉਂਕਿ ਇਹ ਕਿਸੇ ਦੇ ਵੀ ਬੱਚੇ ਦੀ ਜਾਨ ਲੈ ਸਕਦਾ ਹੈ। ਜੇ ਅਚਾਨਕ ਕੋਈ ਕਿਸੇ ਦਾ ਪੈਰ ਪੈ ਜਾਵੇ ਇਹਦੇ ਉੱਪਰ, ਤਾਂ ਇਹ ਅਟੈਕ ਕਰਦਾ ਆ। ਅਦਰਵਾਈਜ਼ ਕਈ ਵਾਰੀ ਸਾਡੇ ਘਰਾਂ ਚ ਆਉਣ ਤੋਂ ਬਾਅਦ ਚਲੇ ਜਾਂਦੇ, ਪਤਾ ਵੀ ਨਹੀਂ ਸਾਨੂੰ ਚੱਲਦਾ ਆ। ਤੇ ਬਾਕੀ ਹੁਣ
ਦੂਸਰਾ, ਜੇ ਕਿਸੇ ਦੇ ਵੀ ਬਾਈਟ ਹੁੰਦੀ ਆ, ਸਨੇਕ ਬਾਈਟ ਹੁੰਦੀ ਆ, ਤੁਸੀਂ ਉਹ ਸਨੇਕ ਦੀ ਪਿਕ ਜਾਂ ਉੱਥੇ ਜਿਹੜੀ ਬਾਈਟ ਹੋਈ ਆ, ਉਹ ਸਾਨੂੰ ਸੈਂਡ ਕਰ ਸਕਦੇ ਆ। ਤੇ ਉਸੇ ਟਾਈਮ ਤੇ ਤੁਸੀਂ ਹਸਪੀਟਲ ਜ਼ਰੂਰ ਲੈ ਕੇ ਜਾਣਾ ਵਾ, ਤੇ ਅਸੀਂ ਤੁਹਾਨੂੰ ਦੱਸ ਦੇਵਾਂਗੇ ਕਿ ਇਹ ਨੌਨ ਵੈਨਮਸ ਸੀ ਆ ਜਾਂ ਵੈਨਮਸ ਸੀਗਾ। ਕਈ ਵੇਲੇ ਇਦਾਂ ਹੁੰਦਾ, ਰੈਟ ਸਨੇਕ ਬਾਈਟ ਕਰ ਦਿੰਦਾ ਵਾ ਤੇ ਤੁਸੀਂ ਹਸਪੀਟਲ ਲੈ ਜਾਂਦੇ ਆ ਤੇ ਉਹ ਤੁਹਾਡੇ ਰੈਟ ਸਨੇਕ ਦਾ ਵੀ ਕਾਫੀ ਵੱਡਾ ਬਿੱਲ ਬਣਾ ਕੇ ਤੁਹਾਡੇ ਮੂਹਰੇ ਰੱਖ ਦਿੰਦੇ ਆ। ਇਸ ਕਰਕੇ ਤੁਸੀਂ ਜਦੋਂ ਵੀ ਬਾਈਟ ਹੁੰਦੀ ਆ, ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਨਾ ਵਾ।
ਕੀ ਕੰਟੈਕਟ ਨੰਬਰ ਭਾਜੀ?
7986050544।
ਬਹੁਤ ਬਹੁਤ ਧੰਨਵਾਦ ਭਾਜੀ।